ਇੱਕ ਇਦਾਂ ਦਾ ਕਾਨੂੰਨ ਨਹੀਂ ਹੋਣਾ ਚਾਹੀਦਾ ਵੀ ਜਿਹੜੇ ਇਲਾਕੇ 'ਚ ਕਿਸੇ ਅਵਾਰਾ ਪਸ਼ੂ ਨਾਲ ਐਕਸੀਡੈਂਟ ਹੁੰਦਾ, ਨੁਕਸਾਨ ਹੁੰਦਾ, ਉਸ ਇਲਾਕੇ ਦੇ SDM ਤੇ, ਉਸ ਇਲਾਕੇ ਦੇ DC ਤੇ ਪਰਚਾ ਹੋਣਾ ਚਾਹੀਦਾ। ਇਹ ਸੀਗੇ ਰਾਤੀ, ਕੱਲ੍ਹ ਮੈਨੂੰ ਪਤਾ ਲੱਗਿਆ, ਕਿਉਂਕਿ ਸਾਡੀ ਸੇਵਾ ਚੱਲ ਰਹੀ ਹੈ ਡੇਰਾ ਬਾਬਾ ਨਾਨਕ ਏਰੀਆ 'ਚ ਡੀਜ਼ਲ ਦੀ ਤੇ ਖੇਤ ਪੱਧਰੇ ਕਰਨ ਦੀ। ਸਾਨੂੰ ਇਨਫੋਰਮੇਸ਼ਨ ਮਿਲੀ ਤੇ ਬੜਾ ਇੱਕ ਵਾਰ ਤਾਂ ਯਕੀਨ ਨਹੀਂ ਹੋਇਆ ਕਿੱਦਾਂ ਪੋਸੀਬਲ ਹੈ। ਤੇ ਫਿਰ ਕੱਲ੍ਹ ਆਪਾਂ ਦਰਬਾਰ ਸਾਹਿਬ ਮੈਂ ਗਿਆ ਸੀਗਾ, ਕੱਲ੍ਹ ਉੱਥੇ ਦਰਬਾਰ ਸਾਹਿਬ ਅਰਦਾਸ ਕਰਕੇ ਆਏ ਹਾਂ। ਔਰ ਹਾਂਜੀ, ਹਾਂਜੀ, ਦਰਬਾਰ ਸਾਹਿਬ ਅਰਦਾਸ ਕਰਕੇ ਆਏ ਹਾਂ। ਸੇਵਾ ਸਾਡੀ ਚੱਲ ਰਹੀ ਹੈ, ਟੀਮ ਉੱਥੇ ਡੀਜ਼ਲ ਤੇ ਟਰੈਕਟਰਾਂ ਨਾਲ ਲੱਗੀ ਹੋਈ ਹੈ। ਪਰ ਮੈਨੂੰ ਇੱਕ ਗੱਲ ਦਾ ਬੜਾ ਦੁੱਖ ਹੈ, ਜਿੱਦਾਂ ਕਿ ਇਨਫੋਰਮੇਸ਼ਨ ਮਿਲੀ ਹੈ ਕਿ ਅਵਾਰਾ ਪਸ਼ੂਆਂ ਕਰਕੇ ਐਕਸੀਡੈਂਟ ਹੋਇਆ। ਮੈਂ ਸਮਝਦਾ ਸਾਡੇ ਦੇਸ਼ ਦੇ ਵਿੱਚ ਸਾਨੂੰ ਅਰਦਾਸ ਦੇ ਨਾਲ ਨਾਲ ਇੱਕ ਇਦਾਂ ਦਾ ਕਾਨੂੰਨ ਨਹੀਂ ਹੋਣਾ ਚਾਹੀਦਾ ਵੀ ਜਿਹੜੇ ਇਲਾਕੇ 'ਚ ਕਿਸੇ ਅਵਾਰਾ ਪਸ਼ੂ ਨਾਲ ਐਕਸੀਡੈਂਟ ਹੁੰਦਾ, ਨੁਕਸਾਨ ਹੁੰਦਾ, ਉਸ ਇਲਾਕੇ ਦੇ SDM ਤੇ, ਉਸ ਇਲਾਕੇ ਦੇ DC ਤੇ ਪਰਚਾ ਹੋਣਾ ਚਾਹੀਦਾ। ਮੈਂ ਤਾਂ ਚਾਹੁੰਦਾ ਕਿ ਹੁਣ ਇਸ ਪਰਿਵਾਰ ਦੀਆਂ ਖੁਸ਼ੀਆਂ, ਇਸ ਪਰਿਵਾਰ ਦੇ ਨਾਲ ਇੱਕ ਸੈਲੀਬ੍ਰਿਟੀ ਜਦੋਂ ਇਫੈਕਟ ਹੁੰਦਾ ਹੈ, ਪੂਰੇ ਪੰਜਾਬ ਦੀ ਇਕਨੋਮੀ ਤੇ ਅਸਰ ਪੈਂਦਾ, ਇਕੱਲੇ ਫੈਮਿਲੀ ਤੇ ਦੁੱਖ ਤੇ ਨਹੀਂ ਹੈ ਨਾ। ਹੁਣ ਇੱਕ ਆਰਟਿਸਟ ਤੇ ਦੁੱਖ ਪੈ ਗਿਆ, ਪ੍ਰੋਬਲਮ ਆ ਗਈ।